ਹਾਂ ਜੀ ਹਾਂ ਜੀ ਹੋਰ ਖਾਲਸਾ ਜੀ ਠੀਕ ਠਾਕ ਹੋ ਸੇਤਾ ਠੀਕ ਨੇ ਜੀ ਹਾਂ ਸ਼ਰਤੀ ਕਲਾਮ ਹਾਂ ਜੀ ਆਪਾਂ ਪੋਡਕਾਸਟ ਬਾਰੇ ਗੱਲ ਕੀਤੀ ਸੀ ਨਾ ਤੇ ਉਹ ਮੈਨੂੰ ਦੱਸੋ ਜੀ ਫੇਰ ਕਿੱਥੇ ਹੋਊਗਾ ਤੁਸੀਂ ਆਵੋਗੇ ਸਾਡੇ ਕੋਲ ਜਾਂ ਅਸੀਂ ਤੁਹਾਡੇ ਕੋਲ ਆਈਏ ਨਹੀਂ ਤੁਸੀਂ ਨੂੰ ਆਉਣਾ ਪਰਨਾ ਹੈ ਠੀਕ ਆ ਠੀਕ ਆ ਜੀ ਤੇ ਉਹ ਤੁਹਾਡਾ ਹਾਂ ਤਾਂ ਆਂ ਮੈਂ ਆਜ ਆ ਜਾਉਂ ਤਾਂ ਚੱਲੂ ਆਂ ਅੱਛਾ ਅੱਜ ਆ ਜੀ ਤੇਵਾ ਦੋ ਦੇਣਾ ਪੈਣਾ ਤੇਵਾ ਦਾ 10000 ਸੇ ਸ਼ੁਰੂ ਕਿੰਨੀ ਸੇਵਾ 10000 ਸੇ ਸ਼ੁਰੂ ਆ ਜੀ 10000 ਬਾਬਾ ਜੀ ਆਪਾਂ ਤਾਂ ਚਲੋ ਗੁਰੂ ਦਾ ਨਾਮ ਹੀ ਲੈਣਾ ਨਾ ਗੁਰੂਬਾਰੀ ਗੱਲਾਂ ਕਰਨੀਆਂ ਵਾ ਚਲੋ ਆਪਾਂ ਤਾਂ ਪ੍ਰਚਾਰ ਹੀ ਕਰਨਾ ਵਾ ਨਾ ਇਹਦੇ ਬਾਰੇ ਵੀ 10000 ਲਵਾਂਗੇ ਤੁਸੀਂ ਸਾਤੋਂ ਤੁਸੀਂ ਨਾ ਗੱਲ ਲੈਂਗੇ ਆ ਜਾਣਾ ਘੱਟ ਵੱਧ ਗੱਲ ਲੈਂਗੇ ਨਹੀਂ ਘੱਟ ਵੱਧ ਨਹੀਂ ਤੁਸੀਂ ਜੇ ਫ੍ਰੀ ਆਫ ਕਾਸਟ ਕਰੋਗੇ ਤਾਂ ਫਿਰ ਅਸੀਂ ਵੀ ਜਿਹੜੀ ਜਿਹਦੇ ਕਰਾਂਗੇ ਆ ਬਾਤਾਂ ਨਹੀਂ ਆਸੀਂ ਨਹੀਂ ਨਹੀਂ ਗੁਰੂ ਦਾ ਪ੍ਰਚਾਰਕ ਆ ਨਾ ਹੁਣ ਤੁਹਾਡੇ ਫਾਲੋਅਰ ਵੀ ਵਧੇ ਆ ਉਹਦਾ ਪ੍ਰਚਾਰ ਤੁਸੀਂ ਚਲੋ ਨਹੀਂ ਮੇਰੀ ਗੱਲ ਤਾਂ ਸੁਣੋ ਜੀ ਤੁਹਾਡੇ ਹੁਣ ਫਾਲੋਅਰ ਵਧੇ ਆ ਏਨੇ 3-4 ਲੱਖ ਹਨਾ ਇੰਸਟਾ ਤੇ ਆ ਤੁਸੀਂ ਗੁਰੂ ਦਾ ਨਾਮ ਲੈ ਕੇ ਹੀ ਵਧਾਏ ਆ ਤੇ ਆਪਾਂ ਗੁਰੂ ਦੀਆਂ ਹੀ ਗੱਲਾਂ ਕਰਨੀਆਂ ਮੈਂ ਉਹ ਚ ਪੈਸੇ ਕਾਦੇ ਘੱਟਦਾ ਜੀ ਫੋਨ ਆ ਦੇਖ ਲਓ ਤੁਸੀਂ ਜਿਹੜੇ ਬੰਦਿਆਂ ਨੂੰ ਤੁਸੀਂ ਸਿਰ ਤੇ ਚੜਾਇਆ ਹੋਇਆ ਵੀ ਗੁਰੂ ਆਲਾ ਬਣੋ ਪੈਸੇ ਦੀ ਗੱਲ ਨਹੀਂ ਹੈਗੀ 10000 ਦਾ ਆਪਾਂ 20000 ਵੀ ਦੇ ਦਾਂਗੇ ਬਾਈ ਪਰ ਇਹੋ ਜਿਹੇ ਬੰਦੇ ਤੁਸੀਂ ਆਪ ਦੇਖ ਲਓ ਇਹਨਾਂ ਦੀ ਸੱਚਾਈ ਕੀ ਹੈ ਸਿਰਫ ਪੈਸੇ ਦੇ ਨਾਮ ਤੇ ਸਾਡੇ ਸਿੱਖ ਧਰਮ ਨੂੰ ਵਰਤ ਰਹੇ ਆ ਬਾਕੀ ਫੈਸਲਾ ਸੰਗਤ ਜੀ ਤੁਸੀਂ ਕਰੋ